ਹਾਂਜੀ ਵੀਰੋ, ਅੱਜ ਬੜਾ ਵਧੀਆ ਦਿਨ ਆ। ਸਾਡਾ ਇੱਕ ਬਹੁਤ ਵਧੀਆ ਕਨਸੈਪਟ ਸੀ, ਸਾਡਾ ਸੁਪਨਾ ਸੀ ਇੱਕ ਅਲੱਗ ਡਿਫਰੈਂਟ ਫਿਲਮ ਬਣਾਈਏ ਜਿਸ ਕੌਮ ਤੇ ਕੋਈ ਫਿਲਮ ਨਹੀਂ ਬਣੀ। ਦਾ ਗ੍ਰੇਟ ਚਮਾਰ ਵਾਸਤੇ ਪਹਿਲੋਂ ਕਾਫੀ ਟੈਲੈਂਟ ਸਕ੍ਰਿਪਟਾਂ ਲੈ ਕੇ ਭੱਜੇ ਫਿਰਦੇ ਰਹੇ, ਪਰ ਅੱਜ ਉਸੇ ਕਨਸੈਪਟ ਤੇ ਅਸੀਂ ਚਮਾਰ ਸਾਹਿਬ ਫਿਲਮ ਸ਼ੁਰੂ ਕਰਨ ਲੱਗੇ ਹਾਂ GURU RAVIDAS ਮਹਾਰਾਜ ਦੀ ਮਿਹਰ ਨਾਲ। ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਆ। ਤੁਹਾਡੀ ਸਾਰਿਆਂ ਦੀ ਸਪੋਰਟ ਤੋਂ ਬਿਨਾਂ ਇਹ ਫਿਲਮ, ਕਿਉਂਕਿ ਫਿਲਮ ਤੋਂ ਪਹਿਲਾਂ ਹੀ ਸਾਨੂੰ ਕਈ ਤਰ੍ਹਾਂ ਦੇ ਵੰਨ ਸੁਵੰਨੇ ਮੈਸੇਜ ਆਉਣੇ ਸ਼ੁਰੂ ਹੋ ਗਏ। ਪਹਿਲਾਂ ਹੀ ਕਈ ਤਰ੍ਹਾਂ ਦੀਆਂ ਧਮਕੀਆਂ ਤੇ ਕਈ ਤਰ੍ਹਾਂ ਦਾ ਸਾਨੂੰ ਲੋਕਾਂ ਨੇ ਮਤਲਬ ਮਿਸਗਾਈਡ ਕਰਨਾ ਸ਼ੁਰੂ ਕਰ ਦਿੱਤਾ। ਪਰ ਮੈਂ, ਮੇਰੀ ਟੀਮ, ਕਤਰ ਸਾਹਿਬ, ਲਹਿਰੀ ਸਾਹਿਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਰਹੇ ਵੀ ਕੋਈ ਗੱਲ ਨਹੀਂ, ਆਪਾਂ ਫਿਲਮ ਬਣਾ ਕੇ ਛੱਡਣੀ ਆ। ਤੇ ਅੱਜ ਸ਼ੂਟਿੰਗ ਚੱਲ ਰਹੀ ਆ ਤੇ ਤੁਹਾਡਾ ਸਾਰਿਆਂ ਦਾ ਆਪਾਂ ਨੂੰ ਸਪੋਰਟ ਚਾਹੀਦੀ ਆ, ਤੁਹਾਡਿਆਂ ਸਾਰਿਆਂ ਦਾ ਸਹਿਯੋਗ ਚਾਹੀਦਾ ਆ ਤੇ ਜਰੂਰ ਆਪਣੀ ਫਿਲਮ ਦਾ ਸਪੋਰਟ ਕਰਿਓ। ਬਹੁਤ ਜਲਦੀ ਇਹ ਫਿਲਮ ਤੁਹਾਡੇ ਰੂਬਰੂ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank. ਹਾਂਜੀ ਵੀਰੋ, ਅੱਜ ਬੜਾ ਵਧੀਆ ਦਿਨ ਆ। ਸਾਡਾ ਇੱਕ ਬਹੁਤ ਵਧੀਆ ਕਨਸੈਪਟ ਸੀ, ਸਾਡਾ ਸੁਪਨਾ ਸੀ ਇੱਕ ਅਲੱਗ ਡਿਫਰੈਂਟ ਫਿਲਮ ਬਣਾਈਏ ਜਿਸ ਕੌਮ ਤੇ ਕੋਈ ਫਿਲਮ ਨਹੀਂ ਬਣੀ। ਦਾ ਗ੍ਰੇਟ ਚਮਾਰ ਵਾਸਤੇ ਪਹਿਲੋਂ ਕਾਫੀ ਟੈਲੈਂਟ ਸਕ੍ਰਿਪਟਾਂ ਲੈ ਕੇ ਭੱਜੇ ਫਿਰਦੇ ਰਹੇ, ਪਰ ਅੱਜ ਉਸੇ ਕਨਸੈਪਟ ਤੇ ਅਸੀਂ ਚਮਾਰ ਸਾਹਿਬ ਫਿਲਮ ਸ਼ੁਰੂ ਕਰਨ ਲੱਗੇ ਹਾਂ GURU RAVIDAS ਮਹਾਰਾਜ ਦੀ ਮਿਹਰ ਨਾਲ। ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਆ। ਤੁਹਾਡੀ ਸਾਰਿਆਂ ਦੀ ਸਪੋਰਟ ਤੋਂ ਬਿਨਾਂ ਇਹ ਫਿਲਮ, ਕਿਉਂਕਿ ਫਿਲਮ ਤੋਂ ਪਹਿਲਾਂ ਹੀ ਸਾਨੂੰ ਕਈ ਤਰ੍ਹਾਂ ਦੇ ਵੰਨ ਸੁਵੰਨੇ ਮੈਸੇਜ ਆਉਣੇ ਸ਼ੁਰੂ ਹੋ ਗਏ। ਪਹਿਲਾਂ ਹੀ ਕਈ ਤਰ੍ਹਾਂ ਦੀਆਂ ਧਮਕੀਆਂ ਤੇ ਕਈ ਤਰ੍ਹਾਂ ਦਾ ਸਾਨੂੰ ਲੋਕਾਂ ਨੇ ਮਤਲਬ ਮਿਸਗਾਈਡ ਕਰਨਾ ਸ਼ੁਰੂ ਕਰ ਦਿੱਤਾ। ਪਰ ਮੈਂ, ਮੇਰੀ ਟੀਮ, ਕਤਰ ਸਾਹਿਬ, ਲਹਿਰੀ ਸਾਹਿਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਰਹੇ ਵੀ ਕੋਈ ਗੱਲ ਨਹੀਂ, ਆਪਾਂ ਫਿਲਮ ਬਣਾ ਕੇ ਛੱਡਣੀ ਆ। ਤੇ ਅੱਜ ਸ਼ੂਟਿੰਗ ਚੱਲ ਰਹੀ ਆ ਤੇ ਤੁਹਾਡਾ ਸਾਰਿਆਂ ਦਾ ਆਪਾਂ ਨੂੰ ਸਪੋਰਟ ਚਾਹੀਦੀ ਆ, ਤੁਹਾਡਿਆਂ ਸਾਰਿਆਂ ਦਾ ਸਹਿਯੋਗ ਚਾਹੀਦਾ ਆ ਤੇ ਜਰੂਰ ਆਪਣੀ ਫਿਲਮ ਦਾ ਸਪੋਰਟ ਕਰਿਓ। ਬਹੁਤ ਜਲਦੀ ਇਹ ਫਿਲਮ ਤੁਹਾਡੇ ਰੂਬਰੂ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank.